ਸੁਜਾਨਪੁਰ ਦੇ ਮੁਹੱਲਾ ਪ੍ਰੇਮ ਨਗਰ ਵਿੱਚ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕੀਤੀ ਗਈ ਰੇਡ, ਜਿਸ ਵਿੱਚ ਇੱਕ ਔਰਤ ਨੂੰ ਸ਼ਰਾਬ ਸਮੇਤ ਕੀਤਾ ਗ੍ਰਿਫਤਾਰ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਈਟੀਓ ਨਰਿੰਦਰ ਵਾਲੀਆ ਨੇ ਦੱਸਿਆ ਕਿ ਸਾਨੂੰ ਇੱਕ ਸੂਚਨਾ ਦੇ ਤਹਿਤ ਇਤਲਾਹ ਮਿਲੀ ਸੀ ਕਿ ਇਸ ਘਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪਿਲਾਈ ਜਾਂਦੀ ਹੈ। ਜਦੋਂ ਅਸੀਂ ਘਰ ਵਿੱਚ ਰੇਡ ਕਰਨ ਲਈ ਆਏ ਤਾਂ ਲੀਲੋ ਦੇਵੀ ਘਰ ਦੇ ਬਾਹਰ ਖੜੀ ਸੀ ਅਤੇ ਘਰ ਨੂੰ ਤਾਲੇ ਲੱਗੇ ਹੋਏ ਸੀ। ਕਾਫੀ ਵਾਰ ਸਮਝਾਉਣ ਤੋਂ ਬਾਅਦ ਵੀ ਤਾਲੇ ਨਹੀਂ ਖੋਲੇ ਗਏ। ਬਾਅਦ ਵਿੱਚ ਕਾਫੀ ਜੱਦੋ-ਜਹਿਦ ਤੋਂ ਬਾਅਦ ਪੁਲਿਸ ਵੱਲੋਂ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਦੇਖਿਆ ਅੰਦਰ ਜ਼ਹਿਰੀਲੀ ਸ਼ਰਾਬ ਪੀਣ ਵਾਲੇ ਨੌਜਵਾਨ ਵੀ ਸੀ। ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਅਤੇ ਅੰਦਰੋਂ ਸ਼ਰਾਬ ਦੀਆਂ ਥੈਲੀਆਂ ਵੀ ਬਰਾਮਦ ਕੀਤੀਆਂ ਗਈਆਂ। ਇਹ ਸ਼ਰਾਬ ਪੀਣ ਨਾਲ ਪਿਛਲੇ ਦਿਨੀ ਵੀ ਕਾਫੀ ਨੌਜਵਾਨਾਂ ਦੀ ਜਾਨ ਚਲੀ ਗਈ ਸੀ, ਪਰ ਲੋਕ ਜ਼ਹਿਰੀਲੀ ਸ਼ਰਾਬ ਪੀਣ ਤੋਂ ਬਾਜ਼ ਨਹੀਂ ਆਉਂਦੇ ਤੇ ਨਾ ਹੀ ਵੇਚਣ ਵਾਲੇ ਬਾਜ਼ ਆਉਂਦੇ ਨੇ। ਪੁਲਿਸ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਗਈ ਹੈ। ਅਗਲੀ ਕਾਰਵਾਈ ਇਸ ਤੇ ਸ਼ੁਰੂ ਕਰ ਦਿੱਤੀ ਹੈ ਕਿ ਇਹ ਸ਼ਰਾਬ ਆਉਂਦੀ ਕਿੱਥੋਂ ਹੈ ਅਤੇ ਕੌਣ ਇਸ ਜ਼ਹਿਰੀਲੀ ਸ਼ਰਾਬ ਦਾ ਕਾਰੋਬਾਰ ਕਰਦਾ ਹੈ ਅਤੇ ਲੋਕਾਂ ਨੂੰ ਮੌਤ ਦੇ ਰਸਤੇ ਪਾਉਂਦਾ ਹੈ। ਸਸਤੀ ਸ਼ਰਾਬ ਹੋਣ ਕਾਰਨ ਲੋਕਾਂ ਨੂੰ ਜ਼ਹਿਰੀਲੀ ਸ਼ਰਾਬ ਵੀ ਜ਼ਹਿਰੀਲੀ ਨਹੀਂ ਲੱਗਦੀ, ਉਹ ਆਪਣੀ ਮੌਤ ਨੂੰ ਆਪ ਹੀ ਸੱਦਾ ਦਿੰਦੇ ਹਨ।
ਨਗਰ ਦੇ ਵਿੱਚ ਰੇਡ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਨਫੋਰਮੇਸ਼ਨ ਮਿਲੀ ਸੀਗੀ ਕਿ ਪ੍ਰੇਮ ਨਗਰ ਦੇ ਵਿੱਚ ਨਾ ਬਹੁਤ ਜ਼ਿਆਦਾ ਇਲਿਸਿਟ ਲਿਕਰ ਵੇਚੀ ਜਾ ਰਹੀ ਹੈ। ਮੁਖਬਰ ਦਾ ਨਾਮ ਵੀ ਸੀਗਾ ਤੇ ਅਸੀਂ ਗੱਡੀਆਂ ਲੈ ਕੇ, ਮੈਂ ਆਪਣੇ ਇੰਟੀਮੇਸ਼ਨ ਦਿੱਤੀ ਸੀਆਈਏ ਸਟਾਫ ਨੂੰ ਤੇ ਆਪਣੇ ਇੰਸਪੈਕਟਰ ਲੈ ਕੇ ਮੈਂ ਇੱਥੇ ਆ ਗਈ ਹਾਂ। ਜਦ ਮੈਂ ਲੀਲੋ ਦੇਵੀ ਦੇ ਘਰ ਆਈ ਹਾਂ, ਜਦ ਲੀਲੋ ਦੇਵੀ ਦੇ ਘਰ ਆਈ ਹਾਂ ਤਾਂ ਲੀਲੋ ਦੇਵੀ ਬਾਹਰ ਖੜੀ ਸੀਗੀ, ਦਰਵਾਜ਼ਾ ਅੰਦਰੋਂ ਬੰਦ ਸੀਗਾ। ਅਸੀਂ ਕਿਹਾ ਕਿ ਤੁਸੀਂ ਪਲੀਜ਼, ਅਸੀਂ ਤਲਾਸ਼ੀ ਲੈਣੀ ਹੈ ਤੇ ਸਾਨੂੰ ਅੰਦਰ ਜਾਣ ਦਿਓ। ਪਰ ਉਹਨਾਂ ਨੇ, ਮਤਲਬ ਅਸੀਂ ਕਾਫੀ ਰਿਕੁਐਸਟ ਕੀਤੀ ਉਹਨਾਂ ਨੂੰ ਕਿ ਪਲੀਜ਼ ਸਾਨੂੰ ਅੰਦਰ ਇੱਕ ਵਾਰ ਤਲਾਸ਼ੀ ਲੈ ਲੈਣ ਦਿਓ, ਹੈ ਜਾਂ ਨਹੀਂ ਹੈ ਉਹ ਬਾਅਦ ਦਾ ਇਸ਼ੂ ਹੈ, ਤੇ ਪਰ ਉਹਨਾਂ ਨੇ ਸਾਨੂੰ ਤਲਾਸ਼ੀ ਨਹੀਂ ਲੈਣ ਦਿੱਤੀ। ਫਿਰ ਅਸੀਂ ਕੀ ਕੀਤਾ ਕਿ ਅਸੀਂ ਡੀਐਸਪੀ ਸਾਹਿਬ ਜੀ ਨੂੰ ਕਾਨਫਰੰਸ ਲੈ ਕੇ ਕੰਸਰਨ ਐਸਐਚਓ ਜੀ ਨੂੰ ਮੈਸੇਜ ਕਨਵੇ ਕੀਤਾ। ਉੱਥੋਂ ਸੁਜਾਨਪੁਰ ਥਾਣੇ ਤੋਂ ਫੋਰਸ ਆਈ। ਇਸ ਤੋਂ ਬਾਅਦ ਅਸੀਂ ਇਹਨਾਂ ਤੋਂ ਤਾਲਾ ਖੁਲਵਾ ਕੇ ਕਾਰਵਾਈ ਕੀਤੀ। ਜਦੋਂ ਅਸੀਂ ਅੰਦਰ ਜਾ ਕੇ ਤਲਾਸ਼ੀ ਲਈ ਹੈ ਤੇ ਅੰਦਰੋਂ ਸਮਾਨ ਨਿਕਲਿਆ ਇਲਿਸਿਟ ਲਿਕਰ ਦਾ, 11-12 ਪੈਕਟ ਨਿਕਲੇ ਨੇ ਤੇ ਅੰਦਰ ਬੰਦੇ ਵੀ ਹੈਗੇ ਸੀਗੇ ਜਿਹੜੇ ਪੀ ਰਹੇ ਸੀ। ਹਾਂਜੀ, ਬੰਦ ਕੀਤਾ ਹੋਇਆ ਸੀ ਉਹਨਾਂ ਨੇ ਅੰਦਰੋਂ ਦਰਵਾਜ਼ਾ।
ਕੀ ਮੈਮ, ਪਹਿਲਾਂ ਵੀ ਕੋਈ ਪਰਚੇ ਆ?
ਹਾਂਜੀ ਹਾਂ, ਪਰਚੇ ਹੈਗੇ ਆ। ਲੀਲੋ ਦੇਵੀ ਦੇ ਪਹਿਲਾਂ ਵੀ ਪਰਚੇ ਹੋਏ।
ਮੈਡਮ, ਗੁੰਮਰਾਹ ਵੀ ਕੀਤਾ ਗਿਆ ਪੁਲਿਸ ਵੱਲੋਂ?
ਗੁੰਮਰਾਹ ਵੀ, ਅੰਦਰ ਵੜਨ ਨਹੀਂ ਸੀ ਦਿੱਤਾ। ਸਾਰੀ ਫੋਰਸ ਖੜੀ ਹੈ, ਸੀ ਸਟਾਫ ਖੜਿਆ, ਮੇਰੇ ਇੰਸਪੈਕਟਰ ਖੜੇ ਆ, ਆਉਣ ਨਹੀਂ ਦਿੱਤਾ।
ਮੈਡਮ, ਕਈ ਵਾਰੀ ਇਹਨਾਂ ਇਲਜ਼ਾਮ ਲਗਾਇਆ ਹੁੰਦਾ ਕਿ ਤੁਹਾਡੇ ਵੱਲੋਂ ਸ਼ਰਾਬ ਰੱਖੀ ਜਾਂਦੀ ਹੈ।
ਸਰ, ਇਹਨਾਂ ਸਾਹਮਣੇ ਹੀ ਰੱਖਣ ਆਈ ਆ। ਨਹੀਂ, ਇਹਨਾਂ ਦੇ ਸਾਹਮਣੇ ਆਏ ਆ ਉੱਪਰ, ਅਸੀਂ ਪਿੱਛੇ ਪਿੱਛੇ ਜਾਣਾ ਸੀ।
ਮੈਡਮ, ਅਗਰ ਸਹੀ ਹੁੰਦੇ ਤੇ ਤਾਲਾ ਖੋਲ ਸਕਦੇ ਸੀ।
ਖੋਲ ਕੇ ਅੰਦਰ ਆ ਬੰਦੇ ਕੀ ਕਰ ਰਹੇ ਨੇ, ਇਹਨਾਂ ਦੇ ਬਿਆਨ ਲੈ ਲਓ ਕੀ ਕਰ ਰਹੇ ਸੀ।
ਪੂਰਾ ਮਹੱਲਾ ਗਵਾਹ ਹੈ।
ਮਹੱਲਾ ਗਵਾਹ, ਇਹਨਾਂ ਦੇ ਨਾਲ ਬਿਆਨ ਲਓ ਨਾ ਸਾਰੇ, ਕੀ ਕਰਨਾ ਹੈ, ਲੈ ਲਓ ਇਹਨਾਂ ਦੇ ਬਿਆਨ ਪਲੀਜ਼।